ਕਿਹੜੀ ਪਾਰਟੀ ਨੂੰ ਵੋਟ ਪਾ ਰਹੇ ਹੋ?
ਆਮ ਆਦਮੀ ਪਾਰਟੀ।
ਕਿਉਂ ਪਾ ਰਹੇ ਹੋ?
ਵਧੀਆ ਕੰਮ ਕੀਤੇ ਉਹਨਾਂ ਨੇ, ਮਤਲਬ ਕਿ ਚਲੋ ਸਾਡੇ ਨਾਲ ਪਹਿਲਾਂ ਵੀ ਪ੍ਰੇਮ ਉਹਨਾਂ ਦਾ।
ਅੱਛਾ ਜੀ, ਹਰਮੀਤ ਸਿੰਘ ਸੰਧੂ ਦਾ ਪ੍ਰੇਮ ਹੈ?
ਹਾਂਜੀ, ਹਰ ਹਰ- ਹਰਮੀਤ ਸਿੰਘ ਸੰਧੂ ਨਾਲ।
ਅੱਛਾ ਜੀ।
ਉਹਨਾਂ ਨੇ ਸਾਡੇ ਨਾਲ ਪਹਿਲਾਂ ਵੀ ਬਹੁਤ ਕੰਮ ਕੀਤੇ ਆ ਤੇ ਹੁਣ ਵੀ ਕਰ ਰਹੇ।
ਜਿਹੜਾ ਭਗਵੰਤ ਮਾਨ ਆ, ਉਹਦੀ ਕਾਰਗੁਜ਼ਾਰੀ ਤੁਹਾਨੂੰ ਕਿਵੇਂ ਲੱਗਦੀ ਹੈ?
ਬਹੁਤ ਵਧੀਆ ਲੱਗਦੀ ਜੀ, ਜਿੱਦਾਂ ਬਿਜਲੀ ਦਾ ਬਿੱਲ ਬੁੱਲ ਮਾਫ ਕੀਤਾ ਉਹਨਾਂ ਨੇ, ਉਹਨਾਂ ਸਾਨੂੰ ਕੋਈ ਬਿੱਲ ਤਾਰਨ ਦਾ ਕੋਈ ਫਿਕਰ ਨਹੀਂ ਹੈਗਾ। ਮਤਲਬ
ਅੱਛਾ, ਆਮ ਘਰਾਂ ਨੂੰ ਬਿੱਲਾਂ ਬਿੱਲ ਦੀ ਸਮੱਸਿਆ ਬਹੁਤ ਹੁੰਦੀ ਸੀ ਪਹਿਲਾਂ, ਜਿਵੇਂ ਹੁਣ ਆਮ ਬਿੱਲ ਆ ਜਾਂਦੇ ਸੀ, ਹੁਣ ਚਲੋ ਬਿੱਲ ਨਹੀਂ ਆਉਂਦਾ।
ਹਾਂਜੀ,
ਤੁਸੀਂ ਇਹੀ ਕਹਿਣਾ ਚਾਹੁੰਦੇ ਹੋ?
ਵਧੀਆ ਗੱਲ ਹੈ ਜੀ, ਬਿੱਲ ਆਮ ਹੁਣ ਖਰਚੇ ਘਰਾਂ ਦੇ ਪੂਰੇ ਨਹੀਂ ਹੁੰਦੇ ਤੇ ਇਸ ਕਰਕੇ ਚਲੋ ਉਹਨਾਂ ਨੇ ਸਾਨੂੰ ਥੋੜ੍ਹੀ ਮਾਫੀ ਦਿੱਤੀ ਤੇ ਵਧੀਆ।
ਹੂੰ ਹੂੰ
ਇਹਨਾਂ ਨੇ ਜੋ ਕੰਮ ਕੀਤੇ ਆ ਵਧੀਆ ਕੀਤੇ ਆ, ਪਾਣੀਆਂ ਵਾਸਤੇ ਵੀ, ਮਤਲਬ ਬਿਜਲੀ ਵਾਸਤੇ ਵੀ, ਸੜਕਾਂ ਸੁੜਕਾਂ ਵੀ ਹੁਣ ਜਿਹੜਾ ਉਹਨਾਂ ਨੇ ਮਤਲਬ ਅੱਜ ਸਾਡੇ ਨਾਲ ਮਤਲਬ ਗੱਲਬਾਤ ਕੀਤੀ ਕਿ ਅਸੀਂ ਤੁਹਾਨੂੰ ਤਿਆਰ ਕਰਕੇ ਦੇਵਾਂਗੇ, ਬਣਾ ਕੇ ਦੇਵਾਂਗੇ।
ਹੂੰ ਅੱਛਾ ਜੀ।
ਹਾਂਜੀ।
ਤੇ ਜਿਹੜਾ ਅ, ਬੱਤੀ ਵਗੈਰਾ ਕਿਵੇਂ ਆ ਰਹੀ ਆ, ਜਿਹੜੇ ਕਿਸਾਨੀ ਨਾਲ ਸੰਬੰਧਿਤ ਆ?
ਬੱਤੀ ਬਹੁਤ ਜ਼ਿਆਦਾ ਆ ਰਹੀ, ਮਤਲਬ ਐਤਕੀ ਤਾਂ ਕੋਈ ਮੁਸ਼ਕਲ ਨਹੀਂ ਆਈ ਪਾਣੀ ਦੀ।
ਹੂੰ ਜੀਰੀ ਜੂਰੀ ਲਾਈ ਆ ਪਿੱਛੇ?
ਮਤਲਬ ਮੋਟਰਾਂ ਜਿੱਥੇ ਮਤਲਬ ਲੋਕ ਜਾ ਕੇ ਰਾਤ ਮਤਲਬ ਟਾਈਮ ਪਾਸ ਕਰਦੇ ਸੀ, ਹੁਣ ਉਹਨਾਂ ਨੂੰ ਰਾਤ ਜਾਣਾ ਨਹੀਂ ਪੈਂਦਾ, ਮਤਲਬ ਦਿਨ ਦਿਨ ਹੀ ਉਹਨਾਂ ਦਾ ਮਤਲਬ ਪਾਣੀ ਦਾ ਸਰ ਜਾਂਦਾ।
ਹੂੰ ਤਰਨਤਾਰਨ ਇਲੈਕਸ਼ਨ ਚੱਲ ਰਹੀ ਆ ਤੇ ਪਿੰਡਾਂ ਦੇ ਵਿੱਚ ਅਸੀਂ ਆਏ ਹੋਏ ਆ। ਹਰ ਇੱਕ ਵਿਅਕਤੀ ਜਿਹੜਾ ਤਰਨਤਾਰਨ ਇਲੈਕਸ਼ਨ ਵੱਲ ਦੇਖ ਰਿਹਾ ਤੇ ਆਮ ਲੋਕਾਂ ਨੂੰ ਅਸੀਂ ਪੁੱਛ ਰਹੇ ਹਾਂ ਕਿ ਲੋਕ ਕਿਸ ਨੂੰ ਵੋਟ ਪਾ ਰਹੇ ਆ ਇਸ ਵਾਰ। ਸਾਡੇ ਨਾਲ ਬਾਬਾ ਜੀ ਜੁੜੇ ਨੇ, ਉਹਨਾਂ ਨੂੰ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਬਾ ਜੀ, ਕਿਹੜੀ ਪਾਰਟੀ ਨੂੰ ਵੋਟ ਪਾ ਰਹੇ ਹੋ?
ਆਮ ਆਦਮੀ ਪਾਰਟੀ।
ਕਿਉਂ ਪਾ ਰਹੇ ਹੋ?
ਵਧੀਆ ਕੰਮ ਕੀਤੇ ਉਹਨਾਂ ਨੇ, ਮਤਲਬ ਕਿ ਚਲੋ ਸਾਡੇ ਨਾਲ ਪਹਿਲਾਂ ਵੀ ਪ੍ਰੇਮ ਉਹਨਾਂ ਦਾ।
ਅੱਛਾ ਜੀ, ਹਰਮੀਤ ਸਿੰਘ ਸੰਧੂ ਦਾ ਪ੍ਰੇਮ ਹੈ?
ਹਾਂਜੀ, ਹਰ ਹਰ- ਹਰਮੀਤ ਸਿੰਘ ਸੰਧੂ ਨਾਲ।
ਅੱਛਾ ਜੀ।
ਉਹਨਾਂ ਨੇ ਸਾਡੇ ਨਾਲ ਪਹਿਲਾਂ ਵੀ ਬਹੁਤ ਕੰਮ ਕੀਤੇ ਆ ਤੇ ਹੁਣ ਵੀ ਕਰ ਰਹੇ।
ਤੇ ਜਿਹੜਾ ਭਗਵੰਤ ਮਾਨ ਆ, ਉਹਦੀ ਕਾਰਗੁਜ਼ਾਰੀ ਤੁਹਾਨੂੰ ਕਿਵੇਂ ਲੱਗਦੀ ਹੈ?
ਬਹੁਤ ਵਧੀਆ ਲੱਗਦੀ ਜੀ, ਜਿੱਦਾਂ ਬਿਜਲੀ ਦਾ ਬਿੱਲ ਬੁੱਲ ਮਾਫ ਕੀਤਾ ਉਹਨਾਂ ਨੇ, ਉਹਨਾਂ ਸਾਨੂੰ ਕੋਈ ਬਿੱਲ ਤਾਰਨ ਦਾ ਕੋਈ ਫਿਕਰ ਨਹੀਂ ਹੈਗਾ। ਮਤਲਬ
ਅੱਛਾ, ਆਮ ਘਰਾਂ ਨੂੰ ਬਿੱਲਾਂ ਬਿੱਲ ਦੀ ਸਮੱਸਿਆ ਬਹੁਤ ਹੁੰਦੀ ਸੀ ਪਹਿਲਾਂ, ਜਿਵੇਂ ਹੁਣ ਆਮ ਬਿੱਲ ਆ ਜਾਂਦੇ ਸੀ, ਹੁਣ ਚਲੋ ਬਿੱਲ ਨਹੀਂ ਆਉਂਦਾ।
ਹਾਂਜੀ,
ਤੁਸੀਂ ਇਹੀ ਕਹਿਣਾ ਚਾਹੁੰਦੇ ਹੋ?
ਵਧੀਆ ਗੱਲ ਹੈ ਜੀ, ਬਿੱਲ ਆਮ ਹੁਣ ਖਰਚੇ ਘਰਾਂ ਦੇ ਪੂਰੇ ਨਹੀਂ ਹੁੰਦੇ ਤੇ ਇਸ ਕਰਕੇ ਚਲੋ ਉਹਨਾਂ ਨੇ ਸਾਨੂੰ ਥੋੜ੍ਹੀ ਮਾਫੀ ਦਿੱਤੀ ਤੇ ਵਧੀਆ।
ਹੂੰ ਹੂੰ ਤੇ ਹੋਰ ਕੀ ਕੀ ਤੁਹਾਨੂੰ ਚੰਗਾ ਲੱਗਿਆ ਆਮ ਆਦਮੀ ਪਾਰਟੀ ਦੇ ਵਿੱਚ ਜਾਂ ਭਗਵੰਤ ਮਾਨ ਦਾ, ਹਰਮੀਤ ਸੰਧੂ ਦਾ, ਜਿਹੜਾ ਤੁਸੀਂ ਵੋਟ ਪਾ ਰਹੇ ਹੋ?
ਇਹਨਾਂ ਨੇ ਜੋ ਕੰਮ ਕੀਤੇ ਆ ਵਧੀਆ ਕੀਤੇ ਆ, ਪਾਣੀਆਂ ਵਾਸਤੇ ਵੀ, ਮਤਲਬ ਬਿਜਲੀ ਵਾਸਤੇ ਵੀ, ਸੜਕਾਂ ਸੁੜਕਾਂ ਵੀ ਹੁਣ ਜਿਹੜਾ ਉਹਨਾਂ ਨੇ ਮਤਲਬ ਅੱਜ ਸਾਡੇ ਨਾਲ ਮਤਲਬ ਗੱਲਬਾਤ ਕੀਤੀ ਕਿ ਅਸੀਂ ਤੁਹਾਨੂੰ ਤਿਆਰ ਕਰਕੇ ਦੇਵਾਂਗੇ, ਬਣਾ ਕੇ ਦੇਵਾਂਗੇ।
ਹੂੰ ਅੱਛਾ ਜੀ।
ਹਾਂਜੀ।
ਤੇ ਜਿਹੜਾ ਅ, ਬੱਤੀ ਵਗੈਰਾ ਕਿਵੇਂ ਆ ਰਹੀ ਆ, ਜਿਹੜੇ ਕਿਸਾਨੀ ਨਾਲ ਸੰਬੰਧਿਤ ਆ?
ਬੱਤੀ ਬਹੁਤ ਜ਼ਿਆਦਾ ਆ ਰਹੀ, ਮਤਲਬ ਐਤਕੀ ਤਾਂ ਕੋਈ ਮੁਸ਼ਕਲ ਨਹੀਂ ਆਈ ਪਾਣੀ ਦੀ।
ਹੂੰ ਜੀਰੀ ਜੂਰੀ ਲਾਈ ਆ ਪਿੱਛੇ?
ਮਤਲਬ ਮੋਟਰਾਂ ਜਿੱਥੇ ਮਤਲਬ ਲੋਕ ਜਾ ਕੇ ਰਾਤ ਮਤਲਬ ਟਾਈਮ ਪਾਸ ਕਰਦੇ ਸੀ, ਹੁਣ ਉਹਨਾਂ ਨੂੰ ਰਾਤ ਜਾਣਾ ਨਹੀਂ ਪੈਂਦਾ, ਮਤਲਬ ਦਿਨ ਦਿਨ ਹੀ ਉਹਨਾਂ ਦਾ ਮਤਲਬ ਪਾਣੀ ਦਾ ਸਰ ਜਾਂਦਾ।
ਹੂੰ ਰਾਤ ਨੂੰ ਵੈਸੇ ਵੀ ਖਤਰਾ ਹੁੰਦਾ, ਕੋਈ ਸੱਪ ਮਿਲ ਜਾਵੇ, ਕੋਈ ਹੋਰ ਚੀਜ਼ ਮਿਲ ਜੇ ਖਤਰਨਾਕ। ਹੁਣ ਤਾਂ ਚੀਤੇ ਵਗੈਰਾ ਵੀ ਆਮ ਫਿਰਦੇ ਨੇ ਸ਼- ਕਹਿੰਦੇ ਸ਼ੇਰ ਆ ਗਿਆ, ਸ਼ੇਰ ਆ ਗਿਆ। ਹੁਣ ਤਾਂ ਜ਼ਿਮੀਂਦਾਰਾਂ ਨੂੰ ਉੱਤੇ ਵੀ ਡਰ ਨਹੀਂ ਲੱਗਦਾ, ਦਿਨ ਦਿਨ ਘਰੇ ਆ ਜਾਂਦੇ ਨੇ।
ਨਹੀਂ। ਹਾਂਜੀ ਹਾਂਜੀ, ਠੀਕ ਹੈ ਜੀ। ਉਹ ਮਤਲਬ ਇਹਨਾਂ ਨੇ ਜੋ ਵੀ ਕੰਮ ਕੀਤੇ ਆ, ਵਧੀਆ ਕੀਤੇ ਆ।
ਦੋ ਹਜ਼ਾਰ ਸਤਾਈ ਦੇ ਵਿੱਚ ਤੁਹਾਨੂੰ ਕੀ ਲੱਗਦਾ, ਕਿਹਦੀ ਸਰਕਾਰ ਆਊਗੀ?
ਦੇਖੋ ਜੀ, ਇਹ ਤਾਂ ਮੌਕਾ ਆਉਣ ਤੇ ਹੀ ਪਤਾ ਲੱਗੂਗਾ। ਮਤਲਬ ਹੁਣ ਜਿੱਦਾਂ ਇੱਕ ਸਾਲ ਇਹਨਾਂ ਦਾ ਰਹਿ ਗਿਆ, ਜੇ ਹੋਰ ਇਹ ਤੋਂ ਵੀ ਵਧੀਆ ਕੰਮ ਕਰਨਗੇ ਤੇ ਸਰਕਾਰ ਜਿਹੜੀ ਆ ਇਹਨਾਂ ਦੀ ਫੇਰ ਆਊ।
ਅੱਛਾ, ਆਮ ਆਦਮੀ ਪਾਰਟੀ ਦੀ ਸਰਕਾਰ ਆਊਗੀ।
ਹਾਂ ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਕਿਰਤੀ ਬੰਦੇ ਹੋ, ਤੁਹਾਡੇ ਕੋਲ ਬਹੁਤ ਸਾਰੇ ਬੰਦੇ ਜੁੜੇ ਹੋਏ ਵੀ ਹੋਣਗੇ, ਕਿਸਾਨ ਵੀ ਜੁੜੇ ਹੋਏ ਹੋਣਗੇ, ਉਹ ਕੀ ਕਹਿੰਦੇ ਨੇ ਭਗਵੰਤ ਮਾਨ ਦੀ ਸਰਕਾਰ ਨੂੰ?
ਮਤਲਬ ਭਗਵੰਤ ਮਾਨ ਦੀ ਸਰਕਾਰ ਨੂੰ ਮਤਲਬ ਚੰਗਾ ਹੀ ਜ਼ਿਆਦਾ ਕਹਿੰਦੇ ਆ, ਹੈ ਤਾਂ ਚਲੋ ਰਲਵਾਂ ਮਿਲਵਾਂ ਹੀ ਆ, ਲੇਕਿਨ ਜ਼ਿਆਦਾ ਜਿਹੜਾ ਤਾਰੀਫ ਹੈ ਭਗਵੰਤ ਮਾਨ ਦੀ।
ਹੂੰ ਜ਼ਿਆਦਾਤਰ ਜਿਹੜੇ ਲੀਡਰ ਨੇ ਉਹ ਔਖੇ ਨੇ ਕਿ ਆਮ ਘਰਾਂ ਦਾ ਮੁੰਡਾ, ਇਹੀ ਚੀਜ਼ ਹੈ ਵੀ ਆਮ ਘਰਾਂ ਦਾ ਮੁੰਡਾ ਕਿਉਂ ਮੁੱਖ ਮੰਤਰੀ ਬਣ ਗਿਆ?
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ, ਇਹ ਤਾਂ ਸਾਰੇ ਹੀ ਕਹਿ ਰਹੇ ਆ। ਮਤਲਬ ਇਹ ਮੁੱਖ ਮੰਤਰੀ ਕੀ, ਇਹ ਸਾਰੇ ਜਿੰਨੇ ਵੀ ਐਮਐਲਏ ਆ ਜਾਂ ਮਤਲਬ ਆਪਣੇ ਆਹ ਜਿਹੜੇ ਆ ਛੋਟੇ ਵਰਕਰ ਆ, ਉਹ ਵੀ ਮਤਲਬ ਇਸ ਗੱਲ ਤੋਂ ਖੁਸ਼ ਆ। ਹਾਂਜੀ।
ਤੇ ਬਾਬਾ ਜੀ ਕਹਿ ਰਹੇ ਨੇ ਕਿ ਇਹ ਦੁੱਖ ਆ ਕਿ ਆਮ ਘਰ ਦਾ ਮੁੰਡਾ ਮੁੱਖ ਮੰਤਰੀ ਬਣ ਗਿਆ ਤੇ ਤਾਂ ਕਰਕੇ ਉਹਦੀਆਂ ਲੱਤਾਂ ਖਿੱਚੀਆਂ ਜਾ ਰਹੀਆਂ ਨੇ। ਵੈਸੇ ਭਗਵੰਤ ਮਾਨ ਠੀਕ ਲੱਗਦਾ ਪਿੰਡਾਂ ਵਾਲਿਆਂ ਨੂੰ ਜ਼ਿਆਦਾਤਰ। ਜਿਵੇਂ ਅਸੀਂ ਰਿਪੋਰਟ ਤਿਆਰ ਕਰੀ ਆ, ਉਹਦੇ ਵਿੱਚ ਭਗਵੰਤ ਮਾਨ ਦੀ ਤੇ ਹਰਮੀਤ ਸੰਧੂ ਦੀ ਇੱਥੇ ਤਰਨਤਾਰਨ ਹਲਕੇ ਦੇ ਵਿੱਚ ਫੁੱਲ ਚੜ੍ਹਾਈ ਆ ਤੇ ਲੋਕ ਝਾੜੂ ਨੂੰ ਵੋਟਾਂ ਪਾ ਰਹੇ ਨੇ। ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ, ਧੰਨਵਾਦ।